ਹਾਂਜੀ, ਮਾਰਨਿੰਗ ਵੈਰੀ ਵੈਰੀ ਗੁੱਡ ਆ ਜੀ। ਬਹੁਤ ਦਿਨਾਂ ਬਾਅਦ ਵਲੋਗ ਬਣਨ ਲੱਗਾ ਤੇ ਕਿਉਂਕਿ ਆਪਣੇ ਕੋਲ ਬਿਜ਼ੀ ਜਿਹਾ ਚੱਲਦੇ ਸੀ। ਚੱਲੇ ਆ ਰੇਤਾ ਲੈਣ ਤੇ ਇਹ ਗਿੰਦਾ ਡਰਾਈਵਰ ਚਾੜ੍ਹਤਾ ਟਰੈਕਟਰ ਤੇ, ਤਵੀਆਂ ਖੋਲ੍ਹ ਕੇ ਤੇ ਮਗਰੋਂ ਟਰਾਲੀ ਪਾ ਲਈਏ, ਪੱਤੀਆਂ ਖੋਲ੍ਹਤੀਆਂ ਸੀਗੀਆਂ ਨੇ। ਇਹ ਉਸਤਾਦ ਆਪਣਾ। ਛੱਡ ਦੇ ਥੱਲੇ। ਹਾਂਜੀ, ਮੈਂ ਲੱਗ ਪਿਆ ਸੀ ਹੱਥ ਧੋਣ, ਫੇਰ ਵੀ ਸਾਫ਼ ਤਾਂ ਨਹੀਂ ਹੋਏ। ਤੇ ਗਿੰਦਾ ਆ ਗਿਆ ਇੰਨੇ ਚਿਰ ਨੂੰ ਘੁਮਾ ਕੇ ਇੱਧਰੋਂ ਟਰੈਕਟਰ। ਹੁਣ ਅਸੀਂ ਨਿਕਲਦੇ ਆਂ ਹੌਲੀ ਹੌਲੀ। ਲਓ ਜੀ, ਚਾਲੇ ਪਾ ਤੇ ਨੇ, ਠੰਡ ਬਹੁਤ ਅੱਜ। ਹਾਂਜੀ, ਠੰਡ ਹੈ ਪੂਰੀ। ਉੱਦਾਂ ਜਿਹੜੀ ਇੰਡੀਆ ਦੀ ਠੰਡ ਆ ਨਾ, ਇਹ ਹੋਰ ਹਿਸਾਬ ਦੀ ਹੈ, ਹੱਥ ਪੈਰ ਐਨ ਸੁੰਨ ਕਰ ਦਿੰਦੀ ਆ। ਠੰਡ ਉਸ ਹਿਸਾਬ ਦੀ ਪੈ ਰਹੀ ਆ ਤੇ ਧੁੰਦ ਪੂਰੀ ਆ। ਤੇ ਅਸੀਂ ਜਾ ਰਹੇ ਆ ਰਾਹ, ਆਪਣੇ ਹਾਈਵੇ ਤੇ ਚੜ੍ਹ ਗਏ ਆ। ਇਹ ਹੈਗਾ ਰਾਹੋਂ ਰੋਡ। ਤੇ ਹੁਣ ਜਾ ਕੇ ਆਪਾਂ ਮੁੜਨਾ ਲਸਾੜੇ ਵਾਲੇ ਅੱਡੇ ਤੋਂ। ਹਾਂਜੀ, ਰੈਂਪ ਤੇ ਆ ਗਿਆ ਸੀ ਤੇ ਹੁਣ ਹੋਊਗਾ ਕੰਡਾ। ਤੇ ਠੰਡ ਬਹੁਤ ਆ, ਗਿੰਦਾ ਜੀ ਫੋਨ 'ਚ ਲੱਗੇ ਹੋਏ ਨੇ। JCB ਵੀ ਸਟਾਰਟ ਕਰ ਲਈ, ਪਰ ਆਪਾਂ ਲੇਬਰ ਤੋਂ ਭਰਾਉਂਦੇ ਹੁੰਦੇ ਆ। JCB ਵਾਲਾ ਰੇਤਾ ਥੋੜ੍ਹਾ ਜਿਹਾ ਮਿੱਟੀ ਮੁੱਟੀ ਮਿਕਸ ਹੁੰਦੀ, ਜਿਹੜੇ ਲੇਬਰ ਭਰਦੀ ਉਹ ਰੇਤਾ ਬੜਾ ਸਾਫ਼ ਹੁੰਦਾ। ਹਾਂਜੀ, ਲਓ ਜੀ, ਹੁਣ ਇੱਥੇ ਪਰਚੀ ਕੱਟ ਹੋਣੀ ਆ ਤੇ ਫੇਰ ਜਾਂਦੇ ਆ ਦਰਿਆ ਵੱਲ ਭਰਾਉਣ। ਠੰਡ ਦਾ ਕਹਿਰ ਪੂਰਾ। ਉੱਧਰ ਬੰਦੇ ਵਿਚਾਰੇ ਸੇਕ ਰਹੇ ਨੇ ਬੈਠੇ ਲੇਬਰ ਵਾਲੇ। ਤੇ ਇੱਥੇ JCB ਭਰਦੀ ਆ ਲੇਬਰ ਵੀ, ਆਪਾਂ ਭਰਾਈ ਦਾ ਲੇਬਰ ਕੋਲੋਂ ਪਰ। ਉਹ ਖੜ੍ਹੀ JCB। ਤੇ ਟੈਂਪਰੇਚਰ ਅੱਜ ਦਾ ਹੈਗਾ ਆ 7 ਡਿਗਰੀ। ਤੇ ਮੈਂ ਕਹਿੰਦਾ ਐਨ ਬੁਰੇ ਹਾਲ ਹੋ ਗਿਆ ਠੰਡ ਨਾਲ। ਤੇ ਪਰ ਇੱਕ ਟਰਾਲੀ ਦੀ ਜ਼ਰੂਰਤ ਸੀਗੀ, ਹੁਣ ਬਸ ਸਰ ਜਾਣਾ ਇਹਦੇ ਨਾਲ, ਆਖਰੀ ਟਰਾਲੀ ਆ। ਉਸ ਤੋਂ ਬਾਅਦ ਦੇਖਾਂਗੇ ਜੇ ਕਿਤੇ ਗਾਂਹ ਇਨ ਫਿਊਚਰ ਲੋੜ ਪਈ। ਹੁਣ ਫਿਲਹਾਲ ਦੀ ਘੜੀ ਸਾਡਾ ਕੰਮ ਚੱਲਦਾ।
ਲਓ ਜੀ, ਡਰਾਈਵਰ ਚੇਂਜ ਕਰਤਾ। ਲਓ ਜੀ, ਹੱਟ ਤੇ ਪਹੁੰਚ ਗਏ ਆ। ਲਓ ਜੀ, ਟਰਾਲੀ ਬੈਕ ਲਾਣ ਲੱਗ ਪਏ ਆ। ਇਹ ਲੱਗਣੀ ਆ ਉੱਤੇ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਇੱਕ ਟਰਾਲੀ ਆਪਣੀ ਉਹ ਇੱਕ ਹੋਰ ਆ ਗਈ ਭਰਨੇ ਨੂੰ। ਤੇ ਜਿੰਨੇ ਬੰਦੇ ਲੱਗੇ ਆ, ਮੈਨੂੰ ਲੱਗਦਾ ਵੀ ਟਰਾਲੀ 10 ਕੁ ਮਿੰਟਾਂ ਦੇ ਵਿੱਚ ਭਰ ਦੇਣੀ ਇਹਨੇ। 6158 ਨੂੰ। ਦਵਿੰਦਰ ਕੰਦੋਲਾ ਜੀ, ਜਾ ਕੇ ਲਾਹਣੀ ਵੀ ਆ ਇਹ। ਆਹੋ, ਤਾਂ ਲਾਹਣਾ ਸੌਖਾ ਹੁੰਦਾ ਕੰਮ, ਇੰਨਾ ਔਖਾ ਨਹੀਂ ਹੈਂ। ਆਹੋ, ਨਾਲ ਗਰਮੀ ਜਿਹੀ ਆ ਜੂ, ਠੰਡ ਵੀ ਬਹੁਤ ਹੋਈ ਓ ਆ। ਹਾਂਜੀ, ਇੱਧਰਲੀ ਸਾਈਡ ਵਾਲਿਆਂ ਦਾ ਤੁੰਨ ਸਿੱਟੀ, ਇੱਧਰ ਬੰਦੇ ਥੋੜ੍ਹੇ ਸਲੋ ਲੱਗਦੇ ਆ।
ਫੋਨ ਆ ਗਿਆ ਸੀ ਵਿੱਚੋਂ।
ਮੈਨੂੰ ਲੱਗਦਾ ਵੀ 7-8 ਕੁ ਮਿੰਟ ਹੋਏ ਆ ਲੱਗਿਆ ਨੂੰ, ਟਰਾਲੀ ਹੋ ਗਈ 9 ਕੁ ਮਿੰਟਾਂ ਦੀ। ਬਹੁਤ ਸਪੀਡ ਨਾਲ ਟਰਾਲੀ ਭਰੀ ਆ ਬਾਈ।
ਲਓ ਜੀ, ਰੈਡੀ ਹੋ ਗਿਆ ਵਾ, ਭਰ ਗਈ ਆ ਟਰਾਲੀ ਐਨ ਤੇ ਖਿੱਚ ਲਈ। ਲਓ ਜੀ, ਬਹਿ ਗਈ। ਕਲੀਅਰ ਜਿਹਾ ਨਹੀਂ ਹੈਗਾ ਇੱਥੇ, ਤਾਂ ਕਰਕੇ। ਹਾਂ।
ਲਓ ਜੀ, ਉੱਥੋਂ ਨਿਕਲ ਆਏ ਸੀ। ਅਸਲ 'ਚ ਪਤਾ ਕੀ ਆ, ਇੱਥੇ ਰਾਹ ਨਹੀਂ ਪ੍ਰੋਪਰ ਸੀ, ਆਹ ਤਾਂ ਲੀਹ ਪ੍ਰੋਪਰ ਹੈਗੀ ਸੀ। ਇੱਥੇ ਆਹ ਲੀਹ ਦਾ ਕੰਮ ਹੋਇਆ ਅੱਗੇ ਪਿੱਛੇ ਕਰਦਿਆਂ ਨੇ। ਤੇ ਹੈ ਤਾਂ ਕੁਛ ਨਹੀਂ, ਆਂਟ ਲੱਗ ਗਈ ਆ ਮਾੜੀ ਜਿਹੀ ਰੇਤੇ ਦੀ। ਇਹ ਹੁਣ ਪੱਧਰਾ ਕਰਕੇ ਬੇਲਚੇ ਨਾਲ ਫੇਰ ਨਿਕਲਣਾ ਆ। ਇੱਧਰਲੇ ਪਾਸੇ ਵੀ ਆਂਟ ਲੱਗੀ ਹੈ। ਤੇ ਆਹ ਟਾਇਰ ਬਹਿ ਗਿਆ ਏ, ਟੋਚਨ ਪਾਉਣਾ ਪਊਗਾ, ਉੱਦਾਂ ਨਹੀਂ ਹੁਣ ਇਹ ਨਿਕਲਣੀ। ਵੀਡੀਓ ਬਣੀ ਨਹੀਂ, ਕਾਹਲੀ ਕਾਹਲੀ 'ਚ ਬਾਈ ਆਇਆ ਸੀਗਾ ਟਰਾਲੀ ਨਾਲੇ, ਇੱਦਾਂ ਮੂਹਰੇ ਪਾ ਕੇ ਖਿੱਚਤੀ। ਤੇ ਬਹੁਤ ਬਹੁਤ ਧੰਨਵਾਦ ਆ ਸਵਰਾਜ ਵਾਲੇ ਬਾਈ ਦਾ।
ਲਓ ਜੀ।
ਧੁੱਪ ਵੀ ਹੁਣ ਨਿਕਲਣ ਲੱਗੀ ਆ ਥੋੜ੍ਹੀ ਥੋੜ੍ਹੀ। ਲਓ ਜੀ, ਹੁਣ ਫਾਈਨਲ ਸਟੈਪ ਤਰਪਾਲ ਇਹ ਬੰਦੇ ਪਾਉਂਦੇ ਹੁੰਦੇ ਨੇ, ਆਪ ਨਹੀਂ ਆਪਾਂ ਪਾ ਸਕਦੇ। ਕਹਿੰਦੇ ਇਹਨਾਂ ਦਾ ਰੂਲ ਆ ਇੱਥੇ ਦਾ ਕਿ ਤਰਪਾਲ ਹੀ ਨਹੀਂ ਪਾ ਕੇ ਦੇਣੀ ਆ। ਇੰਨਾ ਆ ਫਿਰ ਜਿੱਦਾਂ ਵੀ ਇਹਨਾਂ ਦੇ ਵੀ ਇਹੀ ਆ, ਜੇ ਟਰਾਲੀ ਆਊਗੀ ਤਾਂ 100 ਰੁਪਈਆ ਬਣਨਾ। ਤੇ ਜੇ ਕੋਈ ਰਾਹ ਦਾ ਕਹਿ ਕੇ ਲੈ ਲੈਂਦਾ, ਕੋਈ ਕਹਿੰਦਾ ਪੱਲੀ ਪਾ ਕੇ ਲੈ ਲੈਂਦਾ। ਤੇ ਮਤਲਬ ਅੱਜ ਆਪਾਂ ਨੂੰ ਟਰਾਲੀ ਪੈ ਜਾਣੀ ਆ 1100, 2250 ਇੱਕ, 2300 ਰੁਪਈਆ, 50 ਰੁਪਏ ਉਹ, 23 ਤੇ 11, 3400, 3500 ਰੁਪਏ ਦੀ ਟਰਾਲੀ ਪੈਣੀ ਆ। ਬਾਕੀ ਪਹਿਲੀਆਂ ਆਪਾਂ ਕੋਈ 4100 ਦੀ ਪਈ ਸੀ, ਕੋਈ 4200 ਦੀ, ਅਲੱਗ ਹੀ ਸਿਸਟਮ ਆ, ਪਤਾ ਨਹੀਂ ਹਰੇਕ ਵਾਰੀ। ਲਓ ਜੀ, ਤਰਪਾਲ ਤਰੂਲ ਪਾ ਕੇ ਤੁਰ ਪਏ ਆ। ਤੇ ਹੁਣ ਰਾਹ ਦਿਖਾਵਾਂਗੇ ਤੁਹਾਨੂੰ, ਇੱਥੇ ਰਾਹ ਬੜਾ ਉੱਪਰ ਖੱਪੜ ਜਿਹਾ ਹੀ ਆ। ਇਹ ਛੋਟਾ ਜਿਹਾ ਵਲੌਗ ਬਣਨਾ ਮੈਨੂੰ ਲੱਗਦਾ 10-12 ਮਿੰਟ। ਲਓ ਜੀ, ਕਹਿੰਦੇ ਆ ਗਏ ਆ ਟਰਾਲੀ ਲੈ ਕੇ, ਹੁਣ ਰੇਤਾ ਲਾਹ ਲਈਏ। ਤੇ ਨਾਲ ਅਸੀਂ ਛੋਟਾ ਫੋਰਮੈਨ ਵੀ ਠਾਲ ਕੇ ਲਿਆਏ ਆ। ਠੀਕ ਆ, ਡਾਲਾ ਖਿੱਚ ਦਿੰਦੇ ਇੱਥੇ। ਲਓ ਜੀ, ਡਾਲਾ ਇੱਥੇ ਖਿੱਚ ਕੇ ਬਾਕੀ ਤਾਕੀ ਵਾਲੀ ਅੰਦਰ ਲਾ ਦਾਂਗੇ, ਉਹਨਾਂ ਨੂੰ ਵੀ ਸੌਖਾ ਰਹੂ। ਤੇ ਚੱਪਲਾਂ ਪਾ ਕੇ ਆ ਗਏ ਆ ਅਸੀਂ ਵੀ। ਆਹ ਮੁੰਡਿਆਂ ਦਾ ਅੱਧੀ ਟਰਾਲੀ ਲਾਹ ਵੀ ਦਿੱਤੀ। ਬਈ ਬਹੁਤ ਤੇਜ਼ ਆ ਬਈ ਜੱਸਾ, ਐਵੇਂ ਨਹੀਂ ਮੰਗੂ ਵਾਲੀ ਜੱਸਾ ਕਹਿੰਦੇ ਇਹਨੂੰ। ਪੈਰ ਤੇ ਨਾ ਲਵਾ ਲਈਂ, ਚਾਮ ਲਿਆ ਆ। ਉਹ ਇੱਥੇ ਪੈਰ ਪਿੱਛੇ ਰੇਤੇ 'ਚ ਪਿਆ ਹੋਵੇ ਇੱਥੇ। ਹਾਂਜੀ।
ਜੀ।
ਰੇਤੇ ਦੀ ਟਰਾਲੀ ਲੱਗ ਪਏ ਆ ਲਾਹੁਣ।
ਹੋਰ।
ਇਹ ਲਾਹ ਦੇਣੀ ਮੈਨੂੰ ਲੱਗਦਾ 20 ਮਿੰਟਾਂ 'ਚ।
ਇੰਨੇ ਦਾ ਇੰਨਾ ਹੀ ਟਾਈਮ ਲੱਗਣਾ।
ਮੁੰਡੇ ਤੇਜ਼ ਬਹੁਤ ਆ ਉੱਪਰ।
ਥੱਲੇ ਵਾਲਾ ਹੀ ਹੌਲੀ ਕੰਮ ਕਰਦਾ।
ਮੈਂ ਵੀ ਥੱਲੇ ਕੱਲਾ, ਉੱਪਰ ਦੋ ਜਣੇ ਆ। ਫਰਕ ਪੈ ਜਾਂਦਾ। ਇੱਥੇ ਕਿ ਗੋਲ ਕਰ ਦਈਏ ਢੇਰੀ, ਮੈਂ ਕਿਹਾ।
ਸਾਥੀ ਕਿੱਥੇ ਗਏ?
ਜਿੰਦਾ ਆ ਗਿਆ, ਮੈਂ ਉੱਪਰ ਨੂੰ ਗਿਆ ਮੈਂ। ਉਹ ਵੀ ਉੱਪਰ ਨਹੀਂ ਬਣਾ ਵੀ ਲੱਗਿਆ, ਜੱਸਾ ਤਿਆਰ ਹੋ ਗਿਆ। ਆਹ ਵਲੌਗ ਬਣਨਾ। ਠੀਕ ਆ, ਇੱਥੇ ਕੁ ਗੋਲ ਹੋ ਜੂਗੀ ਨਾ ਹੁਣ। ਥੋੜ੍ਹਾ ਜਿਹਾ ਅੰਦਰ ਵੀ ਲਾਹੁਣਾ ਰੇਤਾ, ਠੀਕ ਆ, ਉੱਪਰੋਂ ਤਾਕੀ ਵਾਲਾ ਅੰਦਰ ਲਾਹ ਦਾਂਗੇ ਸਾਰਾ। ਠੀਕ ਆ, ਪਿੱਛੇ ਨੂੰ ਖਿੱਚ ਲਾ। ਲਓ ਜੀ, ਅੱਧੀ ਟਰਾਲੀ ਲਾਹ ਤੀ ਸੀ ਉੱਥੇ, ਅੱਧੀ ਲਾਹਣੀ ਆ ਅੰਦਰ।
ਕਿੱਥੇ ਆ? ਮਾਮਾ, ਮਾਮਾ।
ਬਾਕੀ ਹੁਣ ਇੱਥੇ ਲਾ ਦਿੰਦੇ ਆ, ਅੱਧਾ ਅੰਦਰ ਲਾ ਤਾ, ਅੱਧਾ ਅੰਦਰ ਲਾ ਤਾ, ਅੱਧਾ ਬਾਹਰ। ਕੰਮ ਇੱਥੋਂ ਵੀ ਆ ਜਾਣਾ ਆ। ਤੇ ਉਹ ਉੱਪਰ ਪੇਂਟ ਵਾਲੇ ਬਾਈ ਲੱਗੇ ਨੇ। ਹਾਂ, ਇੱਥੇ ਹੁਣ ਕਰਕੇ ਕੱਲ੍ਹ ਨੂੰ ਇਹਦੇ ਵਿੱਚ ਵੱਟਾ ਵੁੱਟਾ ਪਾ ਕੇ ਟਾਇਲ ਲਾ ਦੇਣੀ ਹੈ। ਤੇ ਪ੍ਰੋਪਰ ਟੂਰ ਤਾਂ ਤੁਹਾਨੂੰ ਰੁਕ ਕੇ ਦੇਵਾਂਗੇ। ਲਓ ਜੀ ਮੇਰੇ ਵੀਰਿਓ, ਟਰਾਲੀ ਰੇਤੇ ਤਾਂ ਲਾਹ ਤੀ ਸੀ, ਹੁਣ ਆਏ ਆ ਲੈਣ ਅਸੀਂ ਮਸ਼ੀਨ ਪ੍ਰਭਾਤ ਭਾਜੀ ਲਈ। ਉਹ ਅੰਦਰ ਖੜ੍ਹੀ ਆ, ਉੱਥੇ ਕੱਲ੍ਹ ਨੂੰ ਦੋ ਮਸ਼ੀਨਾਂ ਲਾ ਕੇ ਕਰਾਂਗੇ। ਤੇ ਇਹ ਫਸ ਗਿਆ ਇੱਥੇ, ਗੱਡੀ ਫਸ ਗਈ ਤੇ ਉਹ ਹੁਣ ਟੋਚਨ ਪਾ ਕੇ ਕੱਢਾਂਗੇ। ਤੇ ਨਾਲੇ ਮਸ਼ੀਨ ਅੰਦਰ ਖੜ੍ਹੀ ਆ ਤੇ ਉਹ ਵੀ ਨਾਲੇ ਲੱਗਦੀ ਲੈ ਜਾਣੀ ਆ। ਆਹ ਲੈ ਕੇ ਜਾਣੀ ਆ ਮਸ਼ੀਨ ਪਿੰਡ। ਇਹ ਸਾਧਪੁਰ ਬਣਦਾ ਪਿਆ ਪ੍ਰੋਜੈਕਟ, ਇਹ ਵੀ ਪ੍ਰਭਾਤ ਭਾਜੀ ਕੋਲ ਆ।
84 ਆ, 8 ਤਾਂ 4।
ਜੌਂਡੀਅਰ ਲਿਆ ਕੇ ਤਾਂ ਪਿੱਛਿਓਂ ਪਾ। ਆਹ ਲਓ ਜੀ, ਮੂਹਰੇ ਗੁੱਲੀ ਹੈਗੀ ਆ। ਉਹ ਟੇਢਾ ਕਰਕੇ ਪੈਣਾ ਨਹੀਂ, ਬਹਿ ਕਰ। ਇਹਦੀ ਗੁੱਲੀ ਏਦਾਂ ਹੋਣੀ ਨਹੀਂ ਇਹ। ਚੱਕ ਲਾ ਮਾੜਾ ਜਿਹਾ। ਹੋਰ ਵਲੌਗ ਬਣਾ ਲਈਦਾ ਕਦੇ ਕਦੇ। ਤੇ ਐ ਖੁੱਬੀ ਤਾਂ ਖਾਸ ਨਹੀਂ ਹੈਗੀ, ਐਵੇਂ ਮਾੜਾ ਧੱਕਾ ਹੀ ਲੱਗਣਾ। ਤੇ ਪਹਿਲਾਂ ਮੂਹਰੇ ਪਾਉਣ ਲੱਗੇ ਸੋਚਿਆ, ਪਰ ਉਹਦੇ ਮੂਹਰੇ ਆਹ ਚੱਕਰ ਕੀ ਆ, ਘੁੰਮਣੀ ਨਹੀਂ ਸੀ। ਇਹਨੂੰ ਸਿੱਧਾ ਹੀ ਪਾਉਣਾ ਪੈਣਾ ਏਦਾਂ। ਤੇ ਹੁਣ ਆਹ ਬੈਗ ਇਹਦੇ ਵਿੱਚ ਪਾਵਾਂਗੇ।
ਲਿਓ ਜੀ, ਲੈ ਆ, ਹੌਲੀ ਹੌਲੀ ਆ ਜਾ। ਚੱਲ, ਚੱਲ, ਚੱਲ। ਚੱਲ। ਮੈਂ ਕਹਿਣਾ ਸਿੱਧਾ ਕਰ ਲਾ ਭਾਵੇਂ। ਟਰੈਕਟਰ ਬ੍ਰੇਕ ਲੈ ਕੇ ਘੁਮਾ ਲਾ। ਬਸ, ਹੁਣ ਲਿਆ ਇੱਥੋਂ। ਲਓ ਜੀ, ਲੈਫਟ ਕਰ ਲਾ ਥੱਲੇ। ਚੱਲ, ਚੱਲ। ਬਸ। ਆ ਹਲਕਾ ਜਿਹਾ ਜ਼ੋਰ ਲਵਾਈਂ ਬਸ। ਲਓ ਜੀ, ਟੋਚਨ ਪੈਣ ਲੱਗਾ ਏ। ਤੁਹਾਨੂੰ ਕਿੱਦਾਂ ਲੱਗ ਰਿਹਾ ਟੋਚਨ ਦੇਖ ਕੇ? ਤੁਸੀਂ ਟਰਾਲੀਆਂ ਦੇ ਟੋਚਨ ਪੈਂਦੇ ਦੇਖੇ ਹੋਣਗੇ। ਇਹ ਛੋਟਾ ਹਾਥੀ ਦਾ ਆ। ਇੱਧਰ ਨੂੰ ਜ਼ੋਰ ਲਵਾ ਦੇ ਮੋਹਰ ਨੂੰ। ਨਾ, ਨਾ। ਬਾਹਰ ਨਿਕਲ ਗਈ। ਬਸ। ਪੈਪ ਵਿੰਗਾ ਹੋ ਜਾਣਾ ਮੈਨੂੰ ਲੱਗਦਾ। ਚੱਲ, ਚੱਲ, ਰੇਤ ਦੇ ਦੋਗਾ। ਓਏ ਜੌਨ ਡੀਅਰ ਹੈ, ਜੌਨ ਡੀਅਰ ਮੇਰੇ ਵੀਰੋ, 5055। ਬਸ। ਬਸ, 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 ਬਸ। ਮੈਂ ਕਹਿਣਾ ਬਸ। ਬਸ ਕਰੋ। ਬਸ, ਬਸ, ਬਸ। ਉਹ ਜ਼ਿਆਦਾ ਹੀ ਖਿੱਚੀ ਜਾਂਦਾ। ਟੋਚਨ ਪਵਾ ਦਈਏ, ਜ਼ੋਰ ਲਵਾ ਦਈਏ ਮੋਹਰ ਨੂੰ। ਕਿੱਦਾਂ ਲੱਗਾ ਤੁਹਾਨੂੰ ਟੋਚਨ ਦੇਖ ਕੇ? ਮਜ਼ਾ ਆ ਗਿਆ।